ਅਮਰੀਕਾ ਵਿੱਚ ਇੱਕ ਸਾਬਕਾ ਅਮਰੀਕੀ ਸਵੈਟ ਅਫਸਰ ਨੇ ਸਿੱਖਾਂ ਅਤੇ ਮੁਸਲਮਾਨਾਂ ਵਿਰੁੱਧ ਨਸਲੀ ਟਿੱਪਣੀ ਕੀਤੀ ਹੈ। ਨਸਲੀ ਟਿੱਪਣੀ ਕਰਨ ਵਾਲੇ ਅਫਸਰ ਦਾ ਨਾਂ ਕਲਿੰਟਨ ਹੈ, ਜੋ ਸਾਬਕਾ US border patrol NM ਲਿਓ ਸਵੈਟ ਅਫਸਰ ਹੈ। ਉਸਨੇ ਟਵਿੱਟਰ ਤੇ ਅਮਰੀਕੀ ਫੌਜ ਵਿੱਚ ਕੈਪਟਨ ਸਿਮਰਤਪਾਲ ਸਿੰਘ ਦੀ ਤਸਵੀਰ ਦੀ ਵਰਤੋਂ ਕਰਦਿਆਂ ਟਵੀਟ 'ਚ ਲਿਖਿਆ, ਜੋ ਵੀ ਪੂਰੀ ਦਾੜ੍ਹੀ ਰੱਖਦਾ ਹੈ ਤੇ ਦਸਤਾਰ ਸਜਾਉਂਦਾ ਹੈ, ਉਸ ਲਈ ਉਹ ਮੁਸਲਮਾਨ ਹੀ ਹੈ। ਇਰਾਕ ਵਿੱਚ IS ਖਿਲਾਫ ਲੜ ਰਹੀ ਕੁਰਦਿਸਤਾਨ ਦੀ ਕੁੜੀਆਂ ਦੀ ਫੌਜ ਦਾ ਸਭ ਤੋਂ ਵੱਡਾ ਚਿਹਰਾ ਆਸੀਆ ਮਾਰੀ ਗਈ ਹੈ। ਆਸੀਆ ਰਮਜ਼ਾਨ ਅੰਤਰ ਨੂੰ ਕੁਰਦਿਸਤਾਨ ਦੀ ਐਂਜੇਲਾ ਜੋਲੀ ਕਿਹਾ ਜਾਂਦਾ ਸੀ, ਕਿਉਂਕਿ ਜੋਲੀ ਵਰਗੀ ਦਿਖਦੀ ਸੀ। ਦਰਅਸਲ ਕੁਰਦ ਯੂਨਿਟ 'ਚ 15 ਤੋਂ ਲੈ ਕੇ 40 ਸਾਲ ਤੱਕ ਦੀ ਉਮਰ ਦੀਆਂ 7000 ਕੁੜੀਆਂ ਸ਼ਾਮਲ ਨੇ, ਜਿਨ੍ਹਾਂ ਨੂੰ ਬ੍ਰਿਟਿਸ਼ ਫੌਜ ਨੇ ਟ੍ਰੇਨਿੰਗ ਦਿੱਤੀ ਹੈ। ਆਸੀਆ ਉਸ ਬ੍ਰਿਗੇਡ ਦੀ ਸਿਪਾਹੀ ਸੀ ਜੋ ਮੇਕਅਪ ਕਰਕੇ ਤੇ ਲਿਪਸਟਿਕ ਲਗਾ ਕੇ ਮੈਦਾਨੇ ਜੰਗ ਵਿੱਚ ਜਾਂਦੀ ਸੀ। IS ਦੇ ਲੜਾਕੇ ਕੁੜੀਆਂ ਤੋਂ ਮਰਨ ਤੋਂ ਭੱਜਦੇ ਨੇ, ਕਿਉਂਕਿ ਉਹ ਸੋਚਦੇ ਹਨ ਕਿ ਅਜਿਹਾ ਹੋਣ ਨਾਲ ਉਹਨਾਂ ਨੂੰ ਨਰਕ ਵਿੱਚ ਜਾਣਾ ਪਵੇਗਾ। ਬੁੱਧਵਾਰ ਨੂੰ ਲਾਓਸ ਪਹੁੰਚੇ PM Modi ਨੇ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਅਬੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਪਰਮਾਣੂ ਖੇਤਰ ਵਿੱਚ ਸਹਿਯੋਗ ਅਤੇ ਅੱਤਵਾਦ ਦੇ ਮੁੱਦੇ ਤੇ ਚਰਚਾ ਕੀਤੀ ਗਈ। ਸੀਰੀਆ ਦੇ ਅਲੈਪੋ ਸ਼ਹਿਰ ਵਿੱਚ ਵਿਦਰੋਹੀਆਂ ਦੇ ਕਬਜ਼ੇ ਵਾਲੇ ਇਲਾਕੇ 'ਚ ਸੈਨਾ ਨੇ ਬੰਬ ਬਰਸਾਏ। ਸਥਾਨਕ NGO ਮੁਤਾਬਕ ਹਮਲਿਆਂ 'ਚ 20 ਆਮ ਨਾਗਰਿਕਾਂ ਦੀ ਮੌਤ ਹੋ ਗਈ, ਜਦਕਿ 40 ਲੋਕ ਜ਼ਖਮੀ ਹੋਏ ਨੇ। ਅਮਰੀਕਾ ਵਿੱਚ ਰਾਸ਼ਟਰਪਤੀ ਅਹੁਦੇ ਦੇ ਰਿਪਬਲਿਕਨ ਉਮੀਦਵਾਰ ਡੋਨਾਲਡ ਟਰੰਪ ਨੇ ਆਪਣਾ ਪਲਾਨ ਦੱਸਿਆ ਹੈ। ਉਹਨਾਂ ਕਿਹਾ ਕਿ ਜੇਕਰ ਰਾਸ਼ਟਰਪਤੀ ਬਣ ਜਾਂਦੇ ਨੇ ਤਾਂ 30 ਦਿਨਾਂ ਦੇ ਅੰਦਰ ਹੀ ਬਗਦਾਦੀ ਅਤੇ ਇਸਲਾਮਿਕ ਸਟੇਟ ਦਾ ਖਾਤਮਾ ਹੋ ਜਾਏਗਾ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਲਾਓਸ ਨੂੰ 6 ਅਰਬ ਰੁਪਏ ਦੀ ਮਦਦ ਦਾ ਐਲਾਨ ਕੀਤਾ ਹੈ। ਵੀਅਤਨਾਮ ਯੁੱਧ ਦੌਰਾਨ ਬਰਸਾਏ ਗਏ ਲੱਖਾਂ ਅਮਰੀਕੀ ਬੰਬਾਂ ਨੂੰ ਹਟਾਉਣ ਲਈ ਇਹ ਪੈਸੇ ਖਰਚ ਕੀਤੇ ਜਾਣਗੇ। ਯੂਰੋਪੀਅਨ ਦੇਸ਼ ਮੈਸੇਡੋਨੀਆ ਦੇ ਵਿੱਚ ਇੱਕ ਛੋਟਾ ਪਲੇਨ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਪਲੇਨ ਦੇ ਕ੍ਰੈਸ਼ ਹੋਣ ਨਾਲ ਇਸ ਵਿੱਚ ਸਵਾਰ ਸਾਰੇ 6 ਲੋਕ ਮਾਰੇ ਗਏ। ਨਿਊਜ਼ੀਲੈਂਡ ਵਿੱਚ ਇੱਕ ਭਾਰਤੀ ਮੂਲ ਦੀ ਬੱਚੀ ਸਾਇਰਾ ਦੀ ਬਹਾਦਰੀ ਦੇ ਚਰਚੇ ਹੋ ਰਹੇ ਨੇ। ਦਰਅਸਲ ਸਾਇਰਾ ਆਪਣੇ ਪਿਤਾ ਦੇ ਸਟੋਰ 'ਚ ਕੰਮ ਕਰਨ ਵਾਲੇ ਇੱਕ ਸ਼ਖਸ ਤੇ ਹਮਲਾ ਕਰਨ ਵਾਲੇ ਦੇ ਨਾਲ ਭਿੜ ਗਈ। ਸਾਇਰਾ ਦੀ ਉਮਰ ਮਹਿਜ਼ 6 ਸਾਲ ਹੈ। ਮਿਸਰ ਦੀ ਰਾਜਧਾਨੀ ਨਜ਼ਦੀਕ ਇੱਕ ਟ੍ਰੇਨ ਪਟੜੀ ਤੋਂ ਉਤਰ ਗਈ। ਇਸ ਭਿਆਨਕ ਹਾਦਸੇ ਵਿੱਚ 5 ਲੋਕਾਂ ਦੀ ਮੌਤ ਹੋ ਗਈ, ਜਦਕਿ 27 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਚੀਨ ਦੇ ਵਿੱਚ ਹੜ੍ਹ ਮਗਰੋਂ ਇੱਕ ਅਦਭੁਤ ਨਜ਼ਾਰਾ ਵੇਖਣ ਨੂੰ ਮਿਲਿਆ, ਜਿੱਥੇ ਨਦੀ ਅਤੇ ਤਲਾਬ ਦਾ ਪਾਣੀ ਮਿਲਣ ਨਾਲ ਵੱਡੇ ਝਰਨੇ ਵਰਗਾ ਨਜ਼ਾਰਾ ਬਣ ਗਿਆ, ਜਿਸ ਨੂੰ ਵੇਖਣ ਲਈ ਲੋਕਾਂ ਦੀ ਭੀੜ ਇੱਥੇ ਪਹੁੰਚੀ।